ਸਤਿ ਸ਼੍ਰੀ ਅਕਾਲ ਜੀ, welcome to Sadgi Creation online boutique channel. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਦੇਖਦੇ ਰਹੋ ਆਪਣੀ ਵੀਡੀਓਜ਼। ਜਿਵੇਂ ਤੁਹਾਨੂੰ ਪਤਾ ਹੀ ਕਿ ਵਿੰਟਰ ਦਾ ਸੀਜ਼ਨ ਚੱਲ ਰਿਹਾ ਤੇ ਪਸ਼ਮੀਨੇ ਵਾਲੇ ਸੂਟਸ ਦੀ ਸਾਨੂੰ ਬਹੁਤ ਲੋੜ ਹੁੰਦੀ ਹੈ। ਅੱਜ ਤੁਹਾਡੇ ਲਈ ਅਸੀਂ ਬਹੁਤ ਹੀ ਸੋਹਣੇ ਪਸ਼ਮੀਨੇ ਦੇ ਸੂਟਸ ਲੈ ਕੇ ਆਏ ਹਾਂ। ਬਹੁਤ ਹੀ ਸੋਹਣੇ ਕਲਰਸ ਨੇ, ਫੈਬਰਿਕ ਰਾਮਟੈਕਸ ਦਾ ਰਹੇਗਾ ਜੀ। ਬਹੁਤ ਸੋਹਣਾ ਕੰਮ ਹੈਗਾ, ਕੰਮ ਦੀ ਨੀਟਨੈਸ ਤੁਸੀਂ ਕਲੋਜ਼ ਤੋਂ ਚੈੱਕ ਕਰ ਸਕਦੇ ਹੈਗੇ ਹੋਗੇ। ਸ਼ੇਡਿੰਗ ਵਾਲੇ ਸਾਰੇ ਇਹ ਡਿਜ਼ਾਈਨ ਹੈਗੇ ਨੇ। ਪਹਿਲਾ ਕਲਰ ਹੈਗਾ ਜੀ ਰਸਟ ਔਰੇਂਜ ਦੇ ਉੱਪਰ। ਇਹ ਥੋੜਾ ਜਿਹਾ ਡਾਰਕ ਔਰੇਂਜ ਆ ਰਿਹਾ ਹੈਗਾ, ਬਟ ਇਹ ਰਸਟ ਔਰੇਂਜ ਦੇ ਵਿੱਚ ਹੈਗਾ ਗਾ। ਤੇ ਇਹ ਇਹਦੀਆਂ ਸਲੀਵਸ ਦੇ ਉੱਪਰ ਕੰਮ ਆਏਗਾ ਜੀ। ਜ਼ਰੀ ਵਾਲਾ ਕੰਮ ਅਸੀਂ ਇਹਦੇ ਵਿੱਚ ਆਰੀ ਨਾਲ ਕੀਤਾ ਹੈਗਾ, ਦੂਸਰਾ ਕੰਮ ਮਸ਼ੀਨ ਦੇ ਉੱਪਰ ਹੈਗਾ। ਔਰ ਪ੍ਰਾਈਸ ਇਹਨਾਂ ਦੇ ਬਹੁਤ ਹੀ ਨਾਰਮਲ ਨੇ ਸਾਰੇ ਸੂਟਸ ਦੇ। ਇੱਕ ਵਾਰ ਫਿਰ ਤੁਹਾਨੂੰ ਮੈਂ ਸੂਟ ਦੀ ਓਵਰਆਲ ਲੁੱਕ ਦਿਖਾਉਣ ਦੀ ਕੋਸ਼ਿਸ਼ ਕਰਦੀ ਹੈਗੀ ਹਾਂ। ਇਸ ਸੂਟ ਦਾ ਪ੍ਰਾਈਸ ਹੈਗਾ ਜੀ ਛੱਬੀ ਸੌ, ਛੱਬੀ ਸੌ ਦੀ ਰੇਂਜ ਵਿੱਚ ਤੁਸੀਂ ਇਹ ਸੂਟ ਸਾਡੇ ਕੋਲੋਂ ਲੈ ਸਕਦੇ ਹੈਗੇ ਹੋਗੇ। ਇਹਨੂੰ ਕਿਸੇ ਹੋਰ ਕਲਰ ਦੇ ਉੱਪਰ ਵੀ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋ। ਹੁਣ ਤੁਹਾਨੂੰ ਅਸੀਂ ਨੈਕਸਟ ਸੂਟ ਦਿਖਾਉਂਦੇ ਹੈਗੇ ਹਾਂ। ਅਗਲਾ ਸੂਟ ਹੈਗਾ ਜੀ ਬਲੈਕ ਕਲਰ ਦੇ ਉੱਪਰ, ਜ਼ੈਟ ਬਲੈਕ, ਬਹੁਤ ਹੀ ਸੋਹਣਾ ਕਲਰ ਹੈਗਾ। ਇਹਦੇ ਵਿੱਚ ਵੀ ਉੱਦਾਂ ਹੀ ਮਸ਼ੀਨ ਐਂਡ ਆਰੀ ਦਾ ਕੰਮ ਕੀਤਾ ਹੋਇਆ। ਜ਼ਰੀ ਵਾਲੀਆਂ ਲਾਈਨਸ ਜਿਹੜੀਆਂ ਹੈਗੀਆਂ ਆਰੀ ਦੇ ਨਾਲ ਪਾਈਆਂ ਨੇ ਔਰ ਇਹਦੇ ਸੈਂਟਰ ਦੇ ਵਿੱਚ ਬਹੁਤ ਹੀ ਸੋਹਣਾ ਕੰਮ, ਫਲਾਵਰਸ ਉੱਪਰ ਬੂਟੀਜ਼। ਓਵਰਆਲ ਲੁੱਕ ਤੁਹਾਨੂੰ ਮੈਂ ਸੂਟ ਦੀ ਦਿਖਾਣੀ ਹੈਗੀ ਆ। ਇਸ ਸੂਟ ਦਾ ਪ੍ਰਾਈਸ ਹੈਗਾ ਜੀ ਸਤਾਈ ਸੌ। ਕੋਈ ਵੀ ਐਕਸਟਰਾ ਸ਼ਿਪਿੰਗ ਚਾਰਜੇਸ ਇਹਨਾਂ ਦੇ ਨਹੀਂ ਹੈਗੇ ਨੇ, ਇਨਕਲੂਡਡ ਨੇ ਐਵਰੀਥਿੰਗ। ਇਹਦੀਆਂ ਸਲੀਵਸ ਦੇ ਉੱਪਰ ਛੋਟਾ ਫਲਾਵਰ ਆਏਗਾ ਜੀ। ਇਹ ਫਲਾਵਰ ਇਹਦੀ ਸਲੀਵਸ ਦੇ ਉੱਪਰ ਹੈ। ਕਲਰ ਬਲੈਕ ਹੈਗਾ ਜੀ ਔਰ ਰਾਮਟੈਕਸ ਦਾ ਫੈਬਰਿਕ ਰਹੇਗਾ। ਓਵਰਆਲ ਲੁੱਕ ਤੁਹਾਨੂੰ ਮੈਂ ਸੂਟ ਦੀ ਦਿਖਾ ਦਿੰਨੀ ਹਾਂ ਇਹਦੀ। ਸਤਾਈ ਸੌ ਦੀ ਰੇਂਜ 'ਚ ਸੂਟ ਤੁਸੀਂ ਸਾਡੇ ਕੋਲੋਂ ਲੈ ਸਕਦੇ ਹੋ, ਆਰਡਰ ਕਰ ਸਕਦੇ ਹੈਗੇ ਹੋਗੇ ਔਰ ਕਿਸੇ ਹੋਰ ਕਲਰ ਦੇ ਉੱਪਰ ਵੀ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੈਗੇ ਹੋਗੇ। ਅਗਲਾ ਕਲਰ ਹੈਗਾ ਜੀ ਪੀਚ ਕਲਰ। ਇਹਦਾ ਸ਼ੇਡ ਬਿਲਕੁਲ ਸਹੀ ਆ ਰਿਹਾ। ਇਹਦੇ ਵਿੱਚ ਸਾਰਾ ਹੀ ਕੰਮ ਮਸ਼ੀਨ ਦਾ ਹੈਗਾ। ਇਹਦਾ ਕਲੀਆਂ ਉੱਪਰ ਤੱਕ ਬਣੀਆਂ ਹੈਗੀਆਂ ਸੈਂਟਰ ਦੇ ਵਿੱਚ। ਇਹ ਓਵਰਆਲ ਇਹਦੀ ਸੂਟ ਦੀ ਲੁੱਕ ਹੈਗੀ ਹੈ। Peach colour, fabric pashmina and Ramtex the fabric ਹੈ ਜੀ। ਇਹ ਇਹਦੀਆਂ ਸਲੀਵਸ ਦੇ ਉੱਪਰ ਕੰਮ ਆਏਗਾ। ਇਹ ਸੂਟ ਦਾ ਪ੍ਰਾਈਸ ਵੀ ਛੱਬੀ ਸੌ ਹੈਗਾ ਜੀ, ਛੱਬੀ ਸੌ ਦੀ ਰੇਂਜ।
ਅਗਲਾ ਸੂਟ ਹੈਗਾ ਜੀ ਨੇਵੀ ਬਲੂ, ਬਹੁਤ ਹੀ ਸੋਹਣਾ ਕਲਰ ਹੈਗਾ ਨੇਵੀ ਬਲੂ। ਥੋੜ੍ਹਾ ਜਿਹਾ ਬਲੂ ਦਾ ਕਲਰ ਚੇਂਜ ਹੈਗਾ, ਬਟ ਇਹ ਨੇਵੀ ਬਲੂ ਹੈਗਾ ਹੈਗਾ। ਇਹਦੇ ਵਿੱਚ ਵੀ ਰਸਟ ਵਾਲਾ ਸੇਮ ਡਿਜ਼ਾਈਨ ਹੈ ਜੀ, ਆਰੀ ਦਾ ਕੰਮ ਐਂਡ ਮਸ਼ੀਨ ਦਾ। ਬਹੁਤ ਹੀ ਸੋਹਣੀ ਸ਼ੇਡਿੰਗ ਫਲਾਵਰਸ ਦੇ ਵਿੱਚ, ਛੋਟੇ ਵੱਡੇ ਫਲਾਵਰਸ ਦੀ ਸਿਮੈਟਰੀ ਤੇ ਬਹੁਤ ਹੀ ਪਿਆਰਾ ਡਿਜ਼ਾਈਨ ਹੈਗਾ। ਓਵਰਆਲ ਲੁੱਕ ਤੁਸੀਂ ਸੂਟ ਦੀ ਦੇਖ ਹੀ ਰਹੇ ਹੈਗੇ ਹੋ। ਇਹਦਾ ਸਲੀਵਸ ਵੀ ਤੇ ਉੱਪਰ ਵੀ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ। ਇਹਦਾ ਫੈਬਰਿਕ ਵੀ ਰਾਮਟੈਕਸ ਰਹੇਗਾ, ਪਸ਼ਮੀਨਾ। ਇਹ ਵੀ ਸੇਮ ਪ੍ਰਾਈਸ ਸੂਟ ਦਾ ਜੋ ਰਸਟ ਵਾਲੇ ਦਾ ਸੀਗਾ ਜੀ, ਛੱਬੀ ਸੌ। ਇਹਨਾਂ 'ਚੋਂ ਕੋਈ ਵੀ ਸੂਟ ਤੁਸੀਂ ਆਰਡਰ ਕਰਨਾ ਚਾਹੁੰਦੇ ਹੈਗੇ ਹੋ, ਕਸਟਮਾਈਜ਼ ਕਰਵਾਉਣਾ ਚਾਹੁੰਦੇ ਹੈਗੇ ਹੋ, ਸਾਡੇ ਦਿੱਤੇ ਹੋਏ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੈਗੇ ਹੋਗੇ। ਸਾਡਾ ਨੰਬਰ ਹੈਗਾ ਜੀ ਅਠੱਤਰ ਸੈਂਤੀ ਅਠੱਤੀ ਤੇਈ ਸਤੱਤਰ। ਸੋ ਦੇਖਦੇ ਰਹੋ ਆਪਣੀ videos. Thank you so much. ਰੱਬ ਰਾਖਾ।